ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਬੁਲੇਟਿਨ। ਅੱਜ ਤੁਹਾਨੂੰ GBC update Punjab ਦੀਆਂ ਵੱਡੀਆਂ ਖਬਰਾਂ ਤੋਂ ਅਪਡੇਟ ਕਰਾਵੇਗਾ। ਸਭ ਤੋਂ ਪਹਿਲਾਂ ਹੈਡਲਾਈਨਸ। ਜਲੰਧਰ ਵਾਸੀਆਂ ਲਈ ਅਹਿਮ ਖਬਰ, ਟਰੈਫਿਕ ਪ੍ਰਬੰਧਾਂ ਨੂੰ ਲੈ ਕੇ ਪੁਲਿਸ ਨੇ ਚੁੱਕਿਆ ਵੱਡਾ ਕਦਮ। ਸ਼ੋ ਐਂਡ ਟੈਲ ਪ੍ਰਤੀਯੋਗਿਤਾ 'ਚ ਦਿਵਿਆ, ਮਿਸਿਕਾ ਤੇ ਰਾਜਵੀਰ ਨੇ ਮਾਰੀ ਬਾਜੀ। ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ, ਦੁਕਾਨਾਂ ਤੇ ਰੇਹੜੀਆਂ ਤੇ ਧੜੱਲੇ ਨਾਲ ਪਰੋਸੀਆਂ ਜਾ ਰਹੀਆਂ ਘਟੀਆ ਚਟਨੀਆਂ। ਰੂਪਨਗਰ ਪੁਲਿਸ ਦੀ ਵੱਡੀ ਕਾਰਵਾਈ, ਨਸ਼ੀਲੇ ਪਦਾਰਥ ਤੇ ਭਾਰੀ ਮਾਤਰਾ 'ਚ ਲਾਹਣ ਸਣੇ 10 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਸ੍ਰੀ ਹਰਿਮੰਦਰ ਸਾਹਿਬ ਦੇ ਪਰਿਕਰਮਾ ਵਿੱਚ ਵੀਡੀਓਗ੍ਰਾਫੀ ਰੋਕਣ ਲਈ ਸਖਤੀ। ਕਾਲੇ ਧੰਦੇ ਵਿੱਚ ਪਈ ਵਿਧਵਾ ਔਰਤ ਨੂੰ ਪੁਲਿਸ ਨੇ ਰੰਗੇ ਹੱਥ ਕੀਤਾ ਕਾਬੂ, ਗ੍ਰਿਫਤਾਰ। ਸਰਪੰਚਾ ਦਾੜ੍ਹੀ ਨਾ ਪੁਟਵਾ ਲਈ, ਜਲੂਸ ਕੱਢੂ ਮੈਂ ਤੇਰਾ, ਚੌਂਕੀ ਇੰਚਾਰਜ ਨੇ ਦਿੱਤੀ ਧਮਕੀ, ਵੀਡੀਓ ਵਾਇਰਲ। 15 ਅਗਸਤ ਨੂੰ ਲੈ ਕੇ ਕਿਸਾਨਾਂ ਦਾ ਵੱਡਾ ਐਲਾਨ, ਜਾਰੀ ਕੀਤਾ ਨਵਾਂ ਪ੍ਰੋਗਰਾਮ। ਬੱਚਿਆਂ ਲਈ ਦੁੱਧ ਗਰਮ ਕਰ ਰਹੀ ਸੀ ਮਾਂ, ਅਚਾਨਕ ਮਚੇ ਭਾਂਬੜਾਂ ਨਾਲ ਇਲਾਕੇ 'ਚ ਪਈਆਂ ਭਾਜੜਾਂ। ਸਰਕਾਰੀ ਸਕੂਲ ਦੇ ਸਾਇੰਸ ਅਧਿਆਪਕ ਨਾਲ ਬੁਰੀ ਤਰ੍ਹਾਂ ਕੁੱਟਮਾਰ, ਹਸਪਤਾਲ 'ਚ ਚੱਲ ਰਿਹਾ ਇਲਾਜ। ਹੁਸ਼ਿਆਰਪੁਰ ਦੇ ਵਿੱਚ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੇਲਵੇ ਮੰਡੀ ਦੇ ਬਾਹਰ ਇੱਕ ਮਨਚਲੇ ਦਾ ਲੋਕਾਂ ਨੇ ਰੱਜ ਕੇ ਇਲਾਜ ਕੀਤਾ ਹੈ। ਜੀ ਹਾਂ, ਦੱਸਦੇ ਚੱਲੀਏ, ਪ੍ਰਾਪਤ ਜਾਣਕਾਰੀ ਦੇ ਨਾਲ ਇਹ ਪਤਾ ਲੱਗਿਆ ਕਿ ਮੁੰਡਾ ਕੁੜੀਆਂ ਨੂੰ ਕਮੈਂਟ ਪਾਸ ਕਰਕੇ ਅੱਗੇ ਲੰਘਦਾ ਸੀ, ਜਿਸ ਕਰਕੇ ਅੱਜ ਇੱਕ ਕੁੜੀ ਦੇ ਭਰਾ ਤੇ ਉਸ ਦੇ ਰਿਸ਼ਤੇਦਾਰਾਂ ਨੇ ਉਸ ਨੂੰ ਕਾਬੂ ਕਰਕੇ ਰੱਜ ਕੇ ਛਿੱਤਰ ਪਰੇਡ ਕੀਤੀ ਹੈ। ਉਸ ਤੋਂ ਬਾਅਦ ਮੌਕੇ ਤੇ ਪਹੁੰਚੇ ਥਾਣੇਦਾਰ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾ ਨਾਲ ਲੈ ਗਏ। ਹੁਸ਼ਿਆਰਪੁਰ ਦੇ ਵਿੱਚ ਅੱਜ ਕਾਸੋ ਆਪਰੇਸ਼ਨ ਦੇ ਤਹਿਤ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਦੀ ਅਗਵਾਈ ਐਸਐਸਪੀ ਹੁਸ਼ਿਆਰਪੁਰ ਕਰਦੇ ਨਜ਼ਰ ਆਏ। ਇਸ ਮੌਕੇ ਕੀ ਕੁਝ ਮਾਹੌਲ ਰਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ। ਹੁਣ ਖਬਰਾਂ ਵਿਸਤਾਰ ਨਾਲ। ਹੁਸ਼ਿਆਰਪੁਰ ਦੇ ਰੇਲਵੇ ਮੰਡੀ ਸਕੂਲ ਦੇ ਬਾਹਰ ਅੱਜ ਇੱਕ ਮਨਚਲੇ, ਜੋ ਕਿ ਸਕੂਲ ਦੀ ਛੁੱਟੀ ਦੇ ਵੇਲੇ ਕੁੜੀਆਂ ਨੂੰ ਕਮੈਂਟ ਪਾਸ ਕਰਕੇ ਲੰਘਦੇ ਨੇ, ਇੱਕ ਕੁੜੀ ਦੇ ਘਰਦਿਆਂ ਨੇ ਉਹਨੂੰ ਫੜ ਲਿਆ। ਇਸ ਮੌਕੇ ਰਾਹ ਚੱਲਦੇ ਰਾਹਗੀਰਾਂ ਨੇ ਵੀ ਖੂਬ ਜੰਮ ਕੇ ਉਸ ਮੁੰਡੇ ਦੇ ਉੱਤੇ ਹੱਥ ਸਾਫ਼ ਕੀਤੇ। ਵੀਡੀਓ ਸਾਰੀ ਕੈਮਰੇ 'ਚ ਰਿਕਾਰਡ ਹੋ ਗਈ ਹੈ। ਉਸ ਤੋਂ ਬਾਅਦ ਮੌਕੇ ਤੇ ਪਹੁੰਚੇ ਥਾਣੇਦਾਰ ਉਸ ਨੂੰ ਗੱਡੀ 'ਚ ਬਿਠਾ ਆਪਣੇ ਨਾਲ ਲੈ ਗਏ ਤੇ ਉਸ ਤੋਂ ਬਰਾਮਦ ਹੋਇਆ ਮੋਟਰਸਾਈਕਲ ਵੀ ਪੁਲਿਸ ਵਾਲੇ ਆਪਣੇ ਨਾਲ ਲੈ ਗਏ। ਇਸ ਮੌਕੇ ਤੇ ਦੱਸਣਾ ਬਣਦਾ ਹੈ ਕਿ ਅੱਜਕੱਲ੍ਹ ਕੁੜੀਆਂ ਦੇ ਸਕੂਲ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਮਨਚਲੇ ਜਿਹੜੇ ਆ ਛੁੱਟੀ ਵੇਲੇ ਕੁੜੀਆਂ ਨੂੰ ਕਮੈਂਟ ਪਾਸ ਕਰਕੇ ਲੰਘਦੇ ਨੇ, ਜਿਸ ਤੇ ਹੁਸ਼ਿਆਰਪੁਰ ਪੁਲਿਸ ਨੇ ਸਖਤੀ ਕੀਤੀ ਹੋਈ ਹੈ। ਇਸ ਸਖਤੀ ਕਰਕੇ ਹੀ ਅੱਜ ਇਹ ਸਾਰਾ ਨਜ਼ਾਰਾ ਦੇਖਣ ਨੂੰ ਮਿਲਿਆ। ਮੌਕੇ ਤੇ ਪਹੁੰਚੇ ਪੁਲਿਸ ਅਫਸਰ ਸਾਡੇ ਨਾਲ ਗੱਲ ਕਰਦੇ। ਸਰ, ਕੀ ਕੁਝ ਕਾਰਵਾਈ ਇੱਥੇ ਦੇਖਣ ਨੂੰ ਮਿਲੀ ਅੱਜ?
ਇਹ ਸ਼ਿਕਾਇਤ ਮਿਲੀ ਸੀਗੀ ਵੀ ਇੱਥੇ ਕੋਈ ਮੁੰਡਾ ਫੜਿਆ ਜੀ, ਇਹਨੂੰ ਹੁਣ ਲਿਜਾ ਕੇ ਜਿਹੜੀ ਬਣਦੀ ਕਾਰਵਾਈ ਇੱਥੇ ਕੀਤੀ ਜਾਊਗੀ।
ਠੀਕ ਹੈ।
ਹਾਂਜੀ।
ਤੇ ਜਿੱਦਾਂ ਸਰ ਲਗਾਤਾਰ ਤੁਹਾਡੇ ਪੀਸੀਆਰ ਟੀਮ ਵੱਲੋਂ ਜਾਂ ਸੁਭਾਸ਼ ਜੀ ਵੱਲੋਂ ਕੁੜੀਆਂ ਦੇ ਸਕੂਲ ਦੇ ਬਾਹਰ ਗੇੜੇ ਮਾਰਨ ਵਾਲੇ ਮੁੰਡਿਆਂ ਤੇ ਵੀ ਨਕੇਲ ਕੱਸੀ ਜਾਂਦੀ ਹੈ,
ਬਹੁਤ ਜ਼ਿਆਦਾ ਕੱਸੀਓ। ਅਸੀਂ ਇੱਧਰ ਆਪ ਵੀ ਆਣ ਕੇ ਇੱਕ ਇੱਕ ਗੇੜਾ ਮਾਰੀਦਾ। ਸਾਡੇ ਪੀਸੀਆਰ ਵਾਲੀਆਂ ਜਿਹੜੀਆਂ ਇੱਧਰਲੀਆਂ ਬੀਟਾਂ ਆ, ਉਹਨਾਂ ਨੂੰ ਬਕਾਇਦਾ ਕਿਹਾ ਵੀ ਕੁੜੀਆਂ ਵਾਲੇ ਸਕੂਲ 'ਚ ਦੋ ਦੋ ਗੇੜੇ ਮਾਰਨੇ ਛੁੱਟੀ ਟਾਈਮ।
ਇਹਨਾਂ ਦੇ ਘਰਦਿਆਂ ਨੂੰ ਸੱਦਿਆ ਜਾਏਗਾ ਥਾਣੇ 'ਚ?
ਇਹਨਾਂ ਦੇ ਘਰਦਿਆਂ ਨੂੰ ਸੱਦ ਕੇ ਇਹਦੀ ਐਨ ਤਸੱਲੀ ਕਰਾ ਕੇ ਫਿਰ ਇਹਨੂੰ ਕਰਾਂਗੇ ਫਾਰਗ।
ਠੀਕ ਹੈ।
ਹਾਂਜੀ।
ਸੋ ਇਹ
ਕਿਸੇ ਨੂੰ ਗਾਂਹ ਵੀ ਕੰਨ ਹੋ ਜਾਣ ਵੀ ਐ ਨੂੰ ਆਉਣਾ ਨਹੀਂ ਕੁੜੀਆਂ ਦੇ ਟਾਈਮ, ਜਦੋਂ ਛੁੱਟੀ ਹੁੰਦੀ ਆ ਸਕੂਲ ਦੇ ਟਾਈਮ।
ਸੋ ਇਹ ਨੇ ਪੁਲਿਸ ਅਫਸਰ ਤੇ ਇਹ ਹੁਣ ਮੌਕੇ ਤੇ ਪਹੁੰਚੇ ਨੇ, ਜਿਹੜਾ ਮੁੰਡਾ ਇਹਨਾਂ ਨੇ ਫੜਿਆ ਸੀਗਾ ਉਹਨਾਂ ਨੂੰ ਇਹ ਨਾਲ ਲੈ ਕੇ ਚੱਲੇ ਨੇ। ਤੇ ਜਿੱਥੇ ਕੁੜੀਆਂ ਦੇ ਸਕੂਲ ਦੇ ਬਾਹਰ ਲਗਾਤਾਰ ਜਿਹੜੇ ਗੇੜੀਬਾਜ਼ ਮੁੰਡੇ ਨੇ ਉਹਨਾਂ ਤੇ ਨਕੇਲ ਕੱਸਦੀ ਹੁਸ਼ਿਆਰਪੁਰ ਪੁਲਿਸ ਜਿਹੜੀ ਹੈ ਉਹ ਲਗਾਤਾਰ ਨਜ਼ਰ ਆ ਰਹੀ। ਦੂਜੇ ਪਾਸੇ ਇਹ ਮੋਟਰਸਾਈਕਲ ਜਿਹੜਾ ਆ, ਇਹ ਮੋਟਰਸਾਈਕਲ ਤੇ ਮੁੰਡਾ ਆਇਆ ਸੀਗਾ, ਜਿਹੜੀ ਹੁਣ ਪੁਲਿਸ ਲੈ ਕੇ ਜਾ ਰਹੀ ਹੈ ਮੋਟਰਸਾਈਕਲ। ਨਾਲ ਗੱਡੀ 'ਚ ਪੁਲਿਸ ਨੇ ਜਿਹੜਾ ਉਹ ਮੁੰਡਾ ਆ ਜਿਹਨੂੰ ਇੱਥੇ ਮੰਡੀਰ ਨੇ ਫੜਿਆ ਸੀਗਾ, ਉਹ ਮੁੰਡਾ ਬਿਠਾ ਲਿਆ ਆ। ਤੇ ਲਗਾਤਾਰ ਪੁਲਿਸ ਜਿਹੜੀ ਹੈ ਕੁੜੀਆਂ ਦੇ ਸਕੂਲ ਦੇ ਬਾਹਰ ਜਿਹੜੇ ਗੇੜੀਬਾਜ਼ ਮੁੰਡੇ ਆ ਉਹਨਾਂ ਤੇ ਕਾਰਵਾਈ ਕਰਦੇ ਹੁਸ਼ਿਆਰਪੁਰ ਪੁਲਿਸ ਜਿਹੜੀ ਉਹ ਨਜ਼ਰ ਆ ਰਹੀ ਹੈ। ਕੈਮਰਾਮੈਨ ਪਵਨ ਦੇ ਨਾਲ ਮੈਂ Bajrangi Pandey, GBC update. Hoshiarpur railway station ਤੇ ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਕੀ ਕੁਝ ਮਾਹੌਲ ਰਿਹਾ ਰੇਲਵੇ ਸਟੇਸ਼ਨ ਦੇ ਉੱਤੇ ਤੁਹਾਨੂੰ ਵੀ ਦਿਖਾਉਂਦੇ ਹਾਂ, ਸਿੱਧੇ ਗਰਾਊਂਡ ਜ਼ੀਰੋ ਤੇ ਲੈ ਕੇ ਚੱਲਦੇ ਹਾਂ। ਐਸਐਸਪੀ ਹੁਸ਼ਿਆਰਪੁਰ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਨਫੋਰਮੇਸ਼ਨ ਮਿਲੀ।
ਜੀ, ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਆਪਣੇ ਇੱਕ ਤੋਂ 15 ਅਗਸਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਸਿਕਿਉਰਿਟੀ ਪੂਰੇ ਸਟੇਟ 'ਚ ਅਲਰਟ ਕੀਤੀ ਵੀ ਹੈਗੀ ਤੇ ਉਸੇ ਸੰਬੰਧ 'ਚ ਹੁਸ਼ਿਆਰਪੁਰ 'ਚ ਵੀ ਅਸੀਂ ਸਿਕਿਉਰਿਟੀ ਸਟੇਟਸ ਅਪਗ੍ਰੇਡ ਕਰਕੇ ਚਾਕ ਚੌਬੰਦ ਪੂਰੀ ਸੁਰੱਖਿਆ ਵਿਵਸਥਾ ਕੀਤੀ ਵੀ ਹੈਗੀ। ਤੇ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਆਬਜ਼ਰਵ ਕੀਤਾ ਹੋਣਾ ਕਿ ਆਪਾਂ ਕਾਫੀ ਰੈਂਡਮ ਸਰਚੇਜ, ਚੈਕਿੰਗ ਆਪਰੇਸ਼ਨਸ ਤੇ ਜਿਹੜਾ ਹੈਗਾ ਨਾਕਾਬੰਦੀ ਚੱਲ ਰਹੀ ਹੈਗੀ। ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਖਾਸ ਤੌਰ ਤੇ ਰੇਲਵੇ ਸਟੇਸ਼ਨਸ, ਬੱਸ ਸਟੈਂਡ, ਉਹਨਾਂ ਦੇ ਪਾਰਕਿੰਗ ਏਰੀਆ, ਜਿਹੜੇ ਅਲੱਗ-ਅਲੱਗ ਗੇਟ ਹੈਗੇ, ਜਿਹੜੀ ਸੰਗਤਾਂ ਆ ਰਹੀ ਹੈਗੀ, ਜਾ ਰਹੀ ਹੈਗੀ, ਉਹਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਸਸਪੀਸ਼ੀਅਸ ਬੰਦਾ, ਸ਼ੱਕੀ ਬੰਦਾ ਕੋਈ ਉਹਨਾਂ ਦੀ ਆੜ ਦੇ ਵਿੱਚ ਮੂਵ ਕਰਦਾ ਹੈਗਾ ਜਾਂ ਹੋਰ ਕਰਦਾ ਹੈਗਾ, ਉਹਨਾਂ ਦੀ checking, different different baggages check ਕਰਨਾ ਔਰ ਸਾਰਾ ਜਿਹੜਾ ਹੈਗਾ, ਕਿਉਂਕਿ ਤੁਹਾਨੂੰ ਪਤਾ ਆਪਣਾ 15 ਅਗਸਤ ਦੇ ਨਾਲ ਨਾਲ ਜਿਹੜਾ ਹੈਗਾ ਮਾਤਾ ਚਿੰਤਪੁਰਨੀ ਜੀ ਦਾ ਵੀ ਬੜਾ ਮਹੱਤਵਪੂਰਨ ਜਿਹੜਾ ਇਵੈਂਟ ਚੱਲ ਰਿਹਾ ਹੈਗਾ ਤੇ ਸਾਵਣ ਦੇ ਮਹੀਨੇ 'ਚ ਜਿਹੜਾ ਕਾਫੀ ਰਸ਼ ਹੁੰਦਾ ਹੈਗਾ ਉੱਧਰ, ਤੇ ਉਸ ਸੰਬੰਧ 'ਚ ਵੀ ਕਾਫੀ ਸੰਗਤਾਂ ਆ ਰਹੀ ਹੈਗੀਆਂ, ਚੋਰੀ ਦੀ ਕਈ ਵਾਰਦਾਤਾਂ ਵਿੱਚ ਵਿੱਚ ਰਿਪੋਰਟ ਹੁੰਦੀ ਹੈਗੀਆਂ ਔਰ ਹੁੰਦੀ, ਤੇ ਉਹਨਾਂ ਸਾਰੀ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਡਰੱਗਸ ਦਾ ਜਿਹੜਾ ਮੂਵਮੈਂਟ ਹੈਗਾ, ਕ੍ਰਿਮੀਨਲ ਦਾ ਮੂਵਮੈਂਟ ਹੈਗਾ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਰੈਂਡਮ ਚੈਕਿੰਗ ਹੈਗੀ। ਉੱਦਾਂ ਵੀ ਅਸੀਂ ਕਰਦੇ ਰਹਿੰਦੇ ਹਾਂ। ਆਸ ਜਿਹੜਾ ਹੈਗਾ ਸਾਰੇ ਪੂਰੇ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ ਉਹਨਾਂ ਸਾਰਿਆਂ ਤੇ ਕਰਵਾਈ ਜਾ ਰਹੀ ਹੈਗੀ। ਤੇ ਉਹ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special DGP law and order ਤੇ ਡੀਆਈਜੀ ਜਲੰਧਰ ਰੇਂਜ ਸਾਹਿਬ ਦੇ ਡਾਇਰੈਕਸ਼ਨਸ ਤੇ ਅਸੀਂ ਕਰ ਰਹੇ ਹਾਂ ਤੇ ਸਾਡੀ ਚੈਕਿੰਗ ਚੱਲ ਰਹੀ ਹੈਗੀ ਹਾਲੇ ਵੀ ਪੂਰੇ ਜ਼ਿਲ੍ਹੇ 'ਚ। ਤੇ ਬਾਅਦ 'ਚ ਜੋ ਵੀ ਰਿਕਵਰੀਆਂ ਹੋਣਗੀਆਂ, ਚਲਾਨ ਜਾਂ ਕੋਈ ਵਹੀਕਲ ਇੰਪਾਊਂਡ ਹੈ ਉਹ ਹੋਏਗਾ, ਉਹ ਸਾਨੂੰ ਡਿਟੇਲਸ। ਹੁਣ ਵੀ ਅਸੀਂ ਇੱਥੋਂ ਇੱਕ ਬੰਦਾ ਰਾਉਂਡ ਅਪ ਕੀਤਾ ਹੈਗਾ ਜਿੱਥੇ 4-5 ਕ੍ਰਿਮੀਨਲ ਕੇਸਿਸ ਹੈਗੇ, ਉਹਨੂੰ ਵੀ ਵੈਰੀਫਾਈ ਕਰਵਾਵਾਂਗੇ।
ਸਰ, ਇੱਕ ਨਸ਼ਾ ਨੂੰ ਲੈ ਕੇ ਪਬਲਿਕ ਨੂੰ ਕਾਫੀ ਪਤਾ ਤਾਂ ਹੈ, ਬਟ ਉਹ ਕਹੀਂ ਨਾ ਕਹੀਂ ਮਤਲਬ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਨੂੰ ਡਰਦੀ ਹੈ, ਤੇ ਕਿਆ ਇਹਦੇ ਵਾਸਤੇ ਕੋਈ police public meet in future ਕੋਈ ਇੱਦਾਂ ਦੀ ਪਲਾਨ?
ਜੀ ਦੇਖੋ, ਉਹ ਉਸੇ ਚੀਜ਼ ਨੂੰ ਮੈਂ ਔਨ ਰਿਕਾਰਡ ਆ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਦੋਂ ਪੁਲਿਸ, ਪਬਲਿਕ, ਮੀਡੀਆ ਸਾਰੇ ਇੱਕ ਸਾਥ ਮਿਲ ਕੇ ਇੱਕ ਚੰਗੇ ਇੰਟੈਂਸ਼ਨ ਨਾਲ ਕਿ ਆਪਾਂ ਨਸ਼ਾ ਖਤਮ ਕਰਨਾ ਹੈਗਾ, ਉਸ ਨਾਲ ਚੱਲ ਪੈਣਗੇ ਤੇ ਨਸ਼ਾ ਖਤਮ ਕਰਨ 'ਚ ਮਹੀਨੇ ਨਹੀਂ ਦਿਨ ਲੱਗਣਗੇ, ਮਤਲਬ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ। ਜਿੱਦਾਂ ਰੀਸੈਂਟਲੀ ਵੀ ਤੁਹਾਨੂੰ ਪਤਾ ਕਿ ਆਪਾਂ ਕੱਲ੍ਹ ਹੀ ਇੱਥੇ ਕੀਤਾ ਸੀਗਾ ਕਮਾਲਪੁਰ ਮੁਹੱਲੇ 'ਚ, ਕੁਝ ਫੀਡਬੈਕ ਲੋਕਾਂ ਨੇ ਦਿੱਤੇ ਤੇ ਅਸੀਂ ਦੋ ਦੋ ਲੋਕ ਉੱਥੇ ਅਰੈਸਟ ਕੀਤੇ ਹੈਗੇ। ਤੇ ਇਸ ਤਰੀਕੇ ਨਾਲ ਫੀਡਬੈਕ ਬੜਾ ਕਰੂਸ਼ੀਅਲ ਹੈਗਾ। ਕਈ ਵਾਰੀ ਜਿਹੜਾ ਹੈਗਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਹੁੰਦੀ ਹੈਗੀ, ਬਟ ਫੀਡਬੈਕ ਦੇ ਨਾਲ, ਇਨਫੋਰਮੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਜਿਹੜੀ ਟਾਰਗੇਟਡ ਅਪਰੋਚ ਹੈਗੀ, ਉਹਨੂੰ ਹੋਰ ਹੁਲਾਰਾ ਮਿਲਦਾ ਹੈਗਾ, ਸਟਰੈਂਥ ਮਿਲਦੀ ਹੈਗੀ। ਲੋਕਾਂ ਦਾ ਸਪੋਰਟ, ਲੋਕਾਂ ਦਾ ਇਨਫੋਰਮੇਸ਼ਨ, ਅਸੀਂ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੋਇਆ ਹੈਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦੇਣੇ ਆ। ਉਸ ਤੋਂ ਇਲਾਵਾ ਲੋਕਾਂ ਨੂੰ ਇਸੇ ਚੀਜ਼ ਨੂੰ ਸਮਝਾਉਣ ਵਾਸਤੇ, ਇਸੇ ਚੀਜ਼ ਨੂੰ ਕਨਵੇ ਕਰਨ ਵਾਸਤੇ, ਜਿਹੜੀ ਪੰਜਾਬ ਪੁਲਿਸ ਦੀ, ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਡਰਾਈਵ ਹੈਗੀ ਡਰੱਗਸ ਦੇ ਖਿਲਾਫ, ਇੱਕ ਮੁਕੰਮਲ ਡਰਾਈਵ ਜਿਸ 'ਚ ਆਪਾਂ ਚਾਹੁੰਦੇ ਹੈਗੇ ਹੁਸ਼ਿਆਰਪੁਰ ਤੋਂ ਨਸ਼ਾ ਜੜੋਂ ਖਤਮ ਕੀਤਾ ਜਾਵੇ, ਉਹਦੇ ਵਾਸਤੇ 1300 ਤੋਂ ਜ਼ਿਆਦਾ ਵਿਲੇਜ ਔਰ ਮੁਹੱਲਾ ਡਿਫੈਂਸ ਕਮੇਟੀਆਂ ਆਪਾਂ ਗਠਿਤ ਕੀਤੀ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ 'ਚ। ਤੇ ਉਹਦੇ ਵਿੱਚ ਹਰ ਵਿਲੇਜ ਡਿਫੈਂਸ ਕਮੇਟੀ 'ਚ 8, 10, 12 ਬੰਦੇ ਜਿਹੜੇ ਪਿੰਡ ਦੇ ਮੋਤਬਾਰ, ਐਕਸ ਸਰਵਿਸਮੈਨ, ਅਲੱਗ-ਅਲੱਗ ਰਿਟਾਇਰਡ ਮੁਲਾਜ਼ਮ ਜਿਹੜੇ ਡਿਪਾਰਟਮੈਂਟਸ ਦੇ ਹੈਗੇ, ਜਿਹੜੇ ਯੂਥ ਜਿਹੜਾ ਆਪਣਾ ਆਰਗੇਨਾਈਜੇਸ਼ਨਸ ਹੈਗੇ, NGO ਹੈਗੇ, ਜਿਹੜੇ ਸਮਾਜ ਵਾਸਤੇ ਕੰਮ ਕਰਦੇ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਉਹ ਗਰੁੱਪਸ ਬਣਾਏ ਗਏ ਹੈਗੇ। ਗਰੁੱਪ ਦਾ ਪਰਪਸ ਹੈਗਾ, ਪਹਿਲੀ ਚੀਜ਼ ਉਹਨਾਂ ਦੀ ਕੌਨਫੀਡੈਂਸ ਬਿਲਡਿੰਗ, ਪੁਲਿਸ ਦੇ ਨਾਲ ਜਿਹੜਾ ਗੈਪ ਹੈਗਾ ਉਹਨੂੰ ਕਮ ਕਰਨਾ। ਜਿਵੇਂ ਤੁਸੀਂ ਕਿਹਾ ਕਿ ਇਨਫੋਰਮੇਸ਼ਨ ਪਹੁੰਚਦੀ ਨਹੀਂ ਹੈਗੀ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨਾ, ਇਨਫੋਰਮੇਸ਼ਨ ਪੁਲਿਸ ਨੂੰ ਬੜੇ ਫਰੈਂਡਲੀ ਵੇ ਨਾਲ ਪਹੁੰਚਾ ਸਕਣ। ਉਹਨਾਂ ਨੂੰ ਅਸ਼ੋਰ ਕੀਤਾ ਗਿਆ ਹੈਗਾ ਕਿ ਤੁਹਾਡਾ ਨਾਮ, ਡਿਟੇਲ ਸੀਕ੍ਰੇਟ ਰੱਖੀਆਂ ਜਾਣਗੀਆਂ। ਪਲੱਸ ਜਿਹੜੇ ਬੱਚੇ ਨਸ਼ੇ ਦੇ ਆਦੀ ਹੋ ਗਏ ਬਟ ਵੇਚਦੇ ਨਹੀਂ ਹੈਗੇ, ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਾ ਛੁਡਾਓ ਕੇਂਦਰਾਂ 'ਚ ਭਰਤੀ ਕਰਾਉਣਾ, ਜਾਂ ਜਿਹੜਾ ਸਰਕਾਰੀ ਓਟ ਸੈਂਟਰ ਹੈਗਾ ਜਿੱਥੋਂ ਸਰਕਾਰੀ ਦਵਾਈ ਮਿਲਦੀ ਹੈਗੀ, ਉੱਥੇ ਉਹਨੂੰ ਰਜਿਸਟਰ ਕਰਾ ਕੇ ਉੱਥੋਂ ਦੀ ਦਵਾਈ ਉਹਨੂੰ ਚਾਲੂ ਕਰਵਾਉਣੀ। ਤੇ ਤੀਸਰਾ ਜਿਹੜਾ ਹੈਗਾ, ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਹੈਗੀ ਉਹਦੇ ਆਧਾਰ ਤੇ ਐਨਫੋਰਸਮੈਂਟ ਕਾਰਵਾਈ, ਉਹ ਬੰਦੇ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਲਵਾਉਣਾ, ਜਿਹੜੀ ਸਾਡੀ ਕਾਰਵਾਈ ਚੱਲ ਰਹੀ ਹੈਗੀ। ਵਿਲੇਜ ਡਿਫੈਂਸ ਕਮੇਟੀਜ਼ ਦੇ ਨਾਲ ਸਾਡੀ ਕਾਫੀਆਂ ਮੀਟਿੰਗਾਂ ਹੋ ਚੁੱਕੀਆਂ ਹੈਗੀਆਂ। ਜਿਹੜਾ ਫੀਡਬੈਕ ਅਸੀਂ ਲੈ ਰਹੇ ਹੈਗੇ, ਕੁਝ ਕੁਝ ਜਿਹੜੇ ਕਰਾਊਡਡ ਮੁਹੱਲੇ ਜਿੱਦਾਂ ਹੈਗੇ ਉੱਥੋਂ, ਉਹਨਾਂ ਤੋਂ ਇਲਾਵਾ ਬਾਕੀ ਸਾਰੇ ਜਿਹੜੇ ਆਪਣਾ ਰੂਰਲ ਏਰੀਆ ਹੈਗਾ, ਉਸ ਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਕੰਟਰੋਲ ਨਸ਼ੇ ਤੇ ਹੋ ਗਿਆ ਹੈਗਾ। ਕੁਝ ਕੁਝ ਥਾਵਾਂ ਤੇ ਤੋਂ ਬੰਦੇ ਜਿਹੜੇ ਹੈਗੇ ਉਹ ਬਿਲਕੁਲ ਜ਼ੀਰੋ ਕਰਕੇ ਤੇ ਬਾਹਰ ਚਲੇ ਗਏ ਹੈਗੇ, ਜਾਂ ਜਿਹੜੇ ਆਪਣੇ ਟਾਰਗੇਟਡ ਬੰਦੇ ਹੈਗੇ ਉਹ ਜ਼ਿਲ੍ਹਾ ਛੱਡ ਕੇ ਬਾਹਰ ਭੱਜ ਗਏ ਹੈਗੇ। ਕੁਝ ਥਾਵਾਂ ਤੇ ਇੱਕ ਦੋ ਬੰਦੇ ਰਹਿ ਗਏ ਜਿਹੜੇ ਉਹਨਾਂ ਨੂੰ ਅਸੀਂ ਟਾਰਗੇਟ ਕਰ ਰਹੇ ਹਾਂ। ਤੇ ਕੁਝ ਜਿਹੜੇ ਕਰਾਊਡਡ ਮੁਹੱਲੇ ਜਿੱਦਾਂ ਸ਼ਹਿਰ 'ਚ ਕੁਝ ਹੈਗੇ ਆ, ਉਹ ਕੋਈ ਬਚਿਆ ਖੁਚਿਆ ਕਿੱਧਰ ਹੈਗਾ ਤੇ ਉਹ ਇਨਫੋਰਮੇਸ਼ਨ ਬੇਸਿਸ ਤੇ ਤੁਹਾਡੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਅਸੀਂ ਫੜ ਕੇ ਤੇ ਅੰਦਰ ਕਰਕੇ ਤੇ ਸਾਰਾ ਨਸ਼ਾ ਜਿਹੜਾ ਹੈਗਾ ਉਹ ਖਤਮ ਕਰਨ ਵਾਸਤੇ ਅਸੀਂ ਕਮਿਟਡ ਹਾਂ ਜੀ। Thank you.
Jalandhar ਟਰੈਫਿਕ ਪ੍ਰਬੰਧਾਂ ਨੂੰ ਲੈ ਕੇ ਜਲੰਧਰ ਟਰੈਫਿਕ ਪੁਲਸ ਹਾਈਟੈਕ ਹੁੰਦੀ ਨਜ਼ਰ ਆ ਰਹੀ ਹੈ। ਕਮਿਸ਼ਨਰੇਟ ਪੁਲਿਸ CCTV ਤਕਨਾਲੋਜੀ ਵਿੱਚ ਨਵੀਨਤਮ ਤਰੱਕੀ ਅਪਣਾ ਕੇ ਆਪਣੇ ਕਾਰਜਾਂ ਨੂੰ ਵਧਾ ਰਹੀ ਹੈ, ਜਿਸ ਦਾ ਉਦੇਸ਼ ਸਮੁੱਚੀ ਸੁਰੱਖਿਆ ਅਤੇ ਕੁਸ਼ਲਤਾ ਵਿੱਚ ਸੁਧਾਰ ਕਰਨਾ ਹੈ। 1003 CCTV ਕੈਮਰਿਆਂ ਦਾ ਇੱਕ ਵਿਸ਼ਾਲ ਨੈਟਵਰਕ ਦਾ ਵਿਸਤਾਰ ਕੀਤਾ ਗਿਆ, ਜਿਸ ਵਿੱਚ 978 ਫਿਕਸਡ ਕੈਮਰੇ ਤੇ 15 PTZ ਕੈਮਰੇ ਅਤੇ 10 ਚਿਹਰਿਆਂ ਦੀ ਪਛਾਣ ਕਰਨ ਵਾਲੇ ਕੈਮਰੇ ਸ਼ਾਮਲ ਹਨ। ਇਸ ਨੂੰ ਪੂਰੀ ਤਰ੍ਹਾਂ ਅਤੇ ਨਿਰੰਤਰ ਨਿਗਰਾਨੀ ਕਵਰੇਜ ਨੂੰ ਯਕੀਨੀ ਬਣਾਉਣ ਲਈ ਸ਼ਹਿਰ ਦੇ 183 ਜੰਕਸ਼ਨਾਂ ਵਿੱਚ ਰਣਨੀਤਿਕ ਤੌਰ ਤੇ ਸਥਾਪਿਤ ਕੀਤਾ ਗਿਆ ਹੈ।
ਆਦਮਪੁਰ ਦੇ ਇੰਪੀਰੀਅਲ ਸਕੂਲ ਗ੍ਰੀਨ ਕੈਂਪਸ 'ਚ ਸ਼ੋ ਐਂਡ ਟੈਲ ਪ੍ਰਤੀਯੋਗਿਤਾ ਦਾ ਆਯੋਜਨ ਕੀਤਾ ਗਿਆ। ਇਸ 'ਚ ਡਾਇਰੈਕਟਰ ਜਗਮੋਹਨ ਅਰੋੜਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਸਨ। ਪ੍ਰਿੰਸੀਪਲ ਸਵਿੰਦਰ ਕੌਰ ਮੱਲੀ ਨੇ ਦੱਸਿਆ ਕਿ ਇਹ ਪ੍ਰਤੀਯੋਗਿਤਾ ਜਮਾਤ ਤੀਜੀ ਤੇ ਵਿਦਿਆਰਥੀਆਂ ਲਈ ਆਯੋਜਿਤ ਕੀਤੀ ਗਈ ਸੀ। ਤੀਸਰੀ ਦੇ ਵਿਦਿਆਰਥੀਆਂ ਨੇ ਪ੍ਰਤੀਯੋਗਿਤਾ 'ਚ ਹਿੱਸਾ ਲੈ ਕੇ ਆਪਣੀ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ। ਵਾਈਸ ਪ੍ਰਿੰਸੀਪਲ ਪੂਜਾ ਠਾਕੁਰ ਨੇ ਕਿਹਾ, ਇਸ ਤਰ੍ਹਾਂ ਦੀਆਂ ਪ੍ਰਤੀਯੋਗਿਤਾਵਾਂ ਨਾਲ ਰਚਨਾਤਮਕਤਾ ਦਾ ਵਿਕਾਸ ਹੋਵੇਗਾ। ਸਕੂਲ ਦੇ ਅਕਾਦਮਿਕ ਸਲਾਹਕਾਰ ਰੇਨੂ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਪ੍ਰਤੀਯੋਗਿਤਾਵਾਂ ਵਿਦਿਆਰਥੀਆਂ 'ਚ ਨੈਤਿਕ ਤੇ ਆਤਮ ਨਿਰਭਰਤਾ ਵਰਗੇ ਗੁਣ ਪੈਦਾ ਕਰਨਗੀਆਂ। ਇਸ ਪ੍ਰਤੀਯੋਗਿਤਾ 'ਚ ਪਹਿਲਾ ਸਥਾਨ ਦਿਵਿਅਮ ਜੈਨ, ਦੂਸਰਾ ਮਿਸਿਤਾ ਉੱਪਲ ਤੇ ਤੀਸਰਾ ਰਾਜਵੀਰ ਸਿੰਘ ਨੇ ਪ੍ਰਾਪਤ ਕੀਤਾ। ਡਾਇਰੈਕਟਰ ਜਗਮੋਹਨ ਅਰੋੜਾ ਤੇ ਪ੍ਰਿੰਸੀਪਲ ਸਵਿੰਦਰ ਕੌਰ ਮੱਲੀ ਨੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ। ਕਪੂਰਥਲਾ ਸ਼ਹਿਰ ਵਿੱਚ ਘਟੀਆ ਕਿਸਮ ਦੇ ਮਟੀਰੀਅਲ ਨਾਲ ਤਿਆਰ ਕੀਤੀਆਂ ਗਈਆਂ ਚਟਨੀਆਂ ਗਾਹਕ ਨੂੰ ਧੜੱਲੇ ਨਾਲ ਖੁਆਈਆਂ ਜਾ ਰਹੀਆਂ ਹਨ, ਜਿਸ ਦੇ ਚਲਦਿਆਂ ਉਹਨਾਂ ਦੀ ਸਿਹਤ ਨਾਲ ਸਰੇਆਮ ਹੋ ਰਹੇ ਖਿਲਵਾੜ ਨੂੰ ਰੋਕਣ ਲਈ ਸਿਹਤ ਵਿਭਾਗ ਨੇ ਕਬੂਤਰ ਵਾਂਗ ਅੱਖਾਂ ਮੀਟ ਰੱਖੀਆਂ ਹਨ, ਜੋ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਿਹਾ ਹੈ। ਸ਼ਹਿਰ ਦੀਆਂ ਵੱਖ-ਵੱਖ ਦੁਕਾਨਾਂ ਅਤੇ ਰੇਹੜੀਆਂ ਤੇ ਸਿਹਤ ਵਿਭਾਗ ਦੇ ਨਿਯਮਾਂ ਨੂੰ ਛਿੱਕੇ ਟੰਗ ਕੁਝ ਵਪਾਰੀ ਪਲਾਸਟਿਕ ਦੇ ਪੀਪਿਆਂ ਵਿੱਚ ਵੱਡੀ ਮਾਤਰਾ ਦੌਰਾਨ ਪੈਕ ਹੋਈਆਂ ਵੱਖ-ਵੱਖ ਚਟਨੀਆਂ, ਨੂਡਲਸ, ਬਰਗਰਾਂ ਨੂੰ ਵੇਚ ਰਹੇ ਹਨ, ਜਿਸ ਕਾਰਨ ਬੱਚੇ ਅਤੇ ਆਮ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਗੁਲਨੀਤ ਸਿੰਘ ਖੁਰਾਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਰੂਪਨਗਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਰੂਪਨਗਰ ਵੱਲੋਂ ਭੈੜੇ ਸ਼ਰਾਰਤੀ ਅਨਸਰਾਂ ਅਤੇ ਨਸ਼ੇ ਦਾ ਧੰਦਾ ਕਰਨ ਵਾਲਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤੇ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵੱਲੋਂ 10 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 46.06 ਗ੍ਰਾਮ ਨਸ਼ੀਲਾ ਪਦਾਰਥ ਪਾਊਡਰ, 11,250 ml ਸ਼ਰਾਬ, 100 ਨਸ਼ੀਲੀਆਂ ਗੋਲੀਆਂ ਅਤੇ 1000 ਲੀਟਰ ਲਾਨ ਬਰਾਮਦ ਕੀਤਾ ਗਿਆ। ਗ੍ਰਿਫਤਾਰ ਮੁਲਜ਼ਮਾਂ ਖਿਲਾਫ ਐਨਡੀਪੀਐਸ ਐਕਟ ਅਤੇ ਆਬਕਾਰੀ ਐਕਟ ਤਹਿਤ ਮੁਕੱਦਮੇ ਦਰਜ ਕੀਤੇ ਗਏ ਹਨ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ GBC UPDATE ਦੇ ਨਾਲ। ਮੈਨੂੰ ਯਾਨੀ ਬਜਰੰਗੀ ਪਾਂਡੇ ਨੂੰ ਦਿਓ ਇਜਾਜ਼ਤ। ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.